じゃ、落としに来たら हमारे को बहुत ज्यादा खुशी हुई कि बेटी को पद्मश्री सम्मान अवार्ड से सम्मान किया जाएगा तो बेटी से भी बात हुई हमारे को बहुत ज्यादा खुशी हुई हम उसके बारे में कुछ बयान नहीं कर सकते कैसा हां जी बहुत ज्यादा खुशी हो रही जी उसका कोई अंत ही नहीं है इस खुशी का ਮੋਗਾ ਕ ਇੱਕ ਵਾਰ ਫਿਰ ਸੇ ਨਾਮ ਜਪੂਰੀ ਦੁਨੀਆ ਮੇ ਰੋਸ਼ਨ ਕੀਤਾ ਪਹਿਲੇ ਵਰਲਡ ਕੱਪ ਜੀਤਾ ਅਬ ਪਦਮ ਜੀ ਦੇ ਸਨਮਾਨ ਵਰਕਰ ਹਾਂਜੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਬੱਚੀ ਨੇ ਪਹਿਲਾ ਵਰਲਡ ਕੱਪ ਜਿੱਤੇਆ ਪੂਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਪੰਜਾਬ ਦਾ ਨਾਮ ਰੋਸ਼ਨ ਕੀਤਾ ਤੇ ਹੁਣ ਬੇਟੀ ਨੂੰ ਪਦਮ ਸ਼੍ਰੀ ਦਾ ਸਨਮਾਨ ਕੀਤਾ ਜਨਾ ਸਾਨੂੰ ਸਾਰੇ ਮੋਗਾ ਸ਼ਹਿਰ ਵਾਸੀਆਂ ਦਾ ਨਾਮ ਰੋਸ਼ਨ ਕੀਤਾ ਪੰਜਾਬ ਦਾ ਨਾਮ ਰੋਸ਼ਨ ਕੀਤਾ ਤੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਲੱਗਦਾ ਕਿ ਅੱਜ ਮਿਹਨਤ ਜੋ ਆਪਨੇ ਕਰਵਾਈ ਹਰਮਨ ਕੋ ਉਸ ਦਾ ਮੁੱਲ ਪੜਾਿਆ ਹਾਂਜੀ ਹਾਂਜੀ ਬੇਟੀ ਨੇ ਜੋ ਮਿਹਨਤ ਕੀਤੀ ਹੈ ਉਹਨਾਂ ਨੂੰ ਕੋ ਫਲ ਮਿਲਾ ਹੈ ਹਮਾਰੇ ਕੋ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਕੀ ਮੈਸੇਜ ਦੇਣਾ ਚਾਹੁੰਦੇ ਲੜਕੋ ਕੋ ਜੋ ਅਭੀ ਤੱਕ ਹੈ ਜੋ ਘਰ ਤੇ ਰਹਤੀ ਹੈ ਉਸ ਕੋ ਸਿਰਫ ਘਰ ਕੰਮ ਕੇ ਲਈ। ਹਮ ਤੋ ਜਹੀ ਬੋਲੇਗੇ ਸਭੀ ਦੇਸ਼ ਵਾਸੀਆਂ ਕੋ ਕਿ ਆਪਣੀ ਬੱਚੀਆਂ ਕੋ ਉਹ ਕੇ ਅੰਦਰ ਨਾ ਮਾਰੋ ਉਹਨਾਂ ਕੋ ਆਗੇ ਆਨੇ ਦਾ ਮੌਕਾ ਦਿਓ ਆਪਣਾ ਤੁਮਾਰੀ ਬੇਟੀਆਂ ਵੀ ਤੁਮਾਰਾ ਨਾਮ ਜੈਸੇ ਹਮਾਰੀ ਬੇਟੀਆਂ ਨੇ ਹਮਾਰਾ ਨਾਮ ਰੋਸ਼ਨ ਕੀਤਾ ਤੁਮਾਰੀ ਬੇਟੀ ਵੀ ਤੁਮਾਰਾ ਨਾਮ ਰੋਸ਼ਨ ਕਰੇਗੀ। ਪ੍ਰਸਟੀਡੀਅਮ ਵਿੱਚ ਇੱਕ ਸਟੈਂਡ ਬਣਾਇਆ ਹਰਮਨ ਕੇ ਰਾਮ ਆਪ ਵੀ ਗਏ ਸੀ ਕਿੰਨੀ ਖੁਸ਼ੀ ਹੋਈ ਮੁਫਤ ਰਿਸਾਪਸ ਮਿਲਿਆ ਹਾਂਜੀ ਬਹੁਤ ਵਧੀਆ ਲੱਗਾ ਮਤਲਬ ਜਦੋਂ ਬੇਟੀ ਦਾ ਸਟੈਂਡ ਬਣਾਇਆ ਗਿਆ ਸੀ ਬੱਲਾ ਪ੍ਰਸਟੀਡੀਅਮ ਦੇ ਅੰਦਰ ਹਮਾਰੇ ਕੋ ਬਹੁਤ ਅੱਛਾ ਲੱਗਾ